ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਇਟੀਸ਼ੀਅਨ Jasvir sharma ਤੇ ਮੈਂ nihaal singh wala ਦੇ ਵਿੱਚ JP nutrition centre ਦੇ ਨਾਮ ਨਾਲ ਇੱਕ ਸੰਸਥਾ ਚਲਾ ਰਿਹਾ ਤੇ ਅਸੀਂ ਲੋਕਾਂ ਨੂੰ ਸਿਹਤ ਬਾਰੇ ਅਵੇਅਰ ਕਰਦੇ ਹਾਂ। ਸਿਹਤ ਬਾਰੇ ਅਵੇਅਰ ਕਰਨ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਇਹ ਵੀ ਦੱਸਦੇ ਹਾਂ ਕਿ ਤੁਸੀਂ ਖਾਣਾ ਪੀਣਾ ਕੀ ਹੈ, ਕਦੋਂ ਖਾਣਾ ਪੀਣਾ ਹੈ ਤੇ ਕਿਸ ਹਿਸਾਬ ਨਾਲ ਤੁਹਾਡੀ ਬਾਡੀ ਰਿਐਕਟ ਕਰੂਗੀ ਉਸ ਖਾਣ ਪੀਣ ਦਾ। ਉਸੇ ਦੇ ਸੰਦਰਭ ਦੇ ਵਿੱਚ ਅਸੀਂ ਇੱਥੇ ਇੱਕ ਛੋਟਾ ਜਿਹਾ ਸੈਮੀਨਾਰ ਰੱਖਿਆ ਸੀ। ਅਸੀਂ ਇਹ ਸੋਚ ਕੇ ਰੱਖਿਆ ਸੀ ਕਿ ਛੋਟਾ ਜਿਹਾ 10-15 ਬੰਦਿਆਂ ਦੀ ਗੈਦਰਿੰਗ ਕਰਾਂਗੇ ਤੇ ਉਹਨਾਂ ਨੂੰ ਸਿਹਤ ਬਾਰੇ ਕੁਝ ਜਾਣਕਾਰੀ ਦੇਵਾਂਗੇ, ਬਟ ਲੋਕਾਂ ਦਾ ਬਹੁਤ ਹੀ ਵਧੀਆ ਪੋਜ਼ਿਟਿਵ ਰਿਸਪੌਂਸ ਰਿਹਾ। 100 ਤੋਂ ਵੱਧ ਲੋਕਾਂ ਦੀ ਗੈਦਰਿੰਗ ਸੀਗੀ ਤੇ ਬਹੁਤ ਵਧੀਆ। ਐਕਚੁਅਲ 'ਚ ਜਿਹੜਾ ਅਸੀਂ ਸੋਚ ਕੇ ਇਹ ਚੀਜ਼ ਰੱਖੀ ਸੀ ਕਿ ਉਹ ਲੋਕ ਉੱਥੋਂ ਕੁਝ ਜਾਣਕਾਰੀ ਲੈ ਕੇ ਜਾਣਗੇ ਤੇ ਸਾਡੇ ਕੋਲੇ ਆ ਕੇ ਉਹ ਪੁੱਛਣਗੇ ਕਿ ਅਸੀਂ ਇਸ ਨੂੰ ਕਿਵੇਂ ਕੰਟੀਨਿਊ ਕਰ ਸਕਦੇ ਹਾਂ, ਉਹ ਬਿਲਕੁਲ ਉਹ ਉਸੇ ਤਰ੍ਹਾਂ ਹੋਇਆ। ਬਹੁਤ ਵਧੀਆ ਲੋਕਾਂ ਦਾ ਪੋਜ਼ਿਟਿਵ ਰਿਵਿਊਜ਼ ਸੀਗੇ। ਦੂਜੀ ਗੱਲ ਇਹ ਹੈ ਕਿ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਹੈ, ਜਿਹੜਾ ਕੁਝ ਚੱਲ ਰਿਹਾ ਹੈ ਦੁਨੀਆ ਦੇ ਵਿੱਚ, ਲੋਕਾਂ ਦੀ ਭੱਜ ਦੌੜ, ਲੋਕਾਂ ਦੇ ਤਣਾਅ ਤੇ ਇੰਨਾ ਜ਼ਿਆਦਾ ਵਰਕਲੋਡ ਹੋ ਗਿਆ, ਲੋਕ ਆਪਣੀ ਸਿਹਤ ਵੱਲ ਧਿਆਨ ਦੇਣੋਂ ਹਟ ਗਏ। ਸਿਹਤ ਵੱਲ ਧਿਆਨ ਦੇਣ ਤੋਂ ਮਤਲਬ ਇਹ ਨਹੀਂ ਹੈ ਕਿ ਤੁਸੀਂ ਜੇ ਬਿਮਾਰੀ ਲਗਾ ਕੇ ਉਸ ਤੋਂ ਬਾਅਦ ਹੀ ਜਾ ਕੇ ਡਾਕਟਰ ਕੋਲੋਂ ਦਵਾਈ ਲੈਣੀ ਹੈ। ਜੇ ਲੋਕ ਇਸ ਖਾਣ ਪੀਣ ਦੇ ਪ੍ਰਤੀ ਅਵੇਅਰ ਹੋਣ, ਥੋੜ੍ਹੇ ਜਿਹੇ ਅਵੇਅਰ ਹੋਣ, ਤਾਂ ਉਹ ਸ਼ਾਇਦ ਬਹੁਤ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਬਚ ਸਕਦੇ ਨੇ। ਖਾਣਾ ਪੀਣਾ ਅੱਜ ਕੱਲ੍ਹ ਲੋਕਾਂ ਦਾ ਇਹੋ ਜਿਹਾ ਹੋ ਚੁੱਕਿਆ ਹੈ, ਜਿਵੇਂ ਫਾਸਟ ਫੂਡ ਕਿਸ ਤਰ੍ਹਾਂ ਚੱਲ ਰਹੇ ਨੇ ਆਪਣੀ ਮਾਰਕੀਟ ਦੇ ਵਿੱਚ, ਉਹ ਆਪਾਂ ਨੂੰ ਸਭ ਨੂੰ ਪਤਾ ਹੈ। ਫਾਸਟ ਫੂਡ ਹਰ ਉੱਥੇ ਤੁਸੀਂ ਜ਼ਿਆਦਾਤਰ ਛੋਟੇ ਬੱਚਿਆਂ ਨੂੰ ਦੇਖੋਗੇ ਖੜ੍ਹਾ। ਅੱਜ ਕੱਲ੍ਹ ਉਸੇ ਕਾਰਨ ਛੋਟੇ ਬੱਚਿਆਂ 'ਚ ਮੋਟਾਪਾ, ਸ਼ੂਗਰ, ਤੁਸੀਂ ਆਮ ਹੀ ਸੁਣਦੇ ਹੋਵੋਗੇ ਕਿ ਕਿਸੇ 5 ਸਾਲ ਜਾਂ 7 ਸਾਲ ਦੇ ਬੱਚੇ ਨੂੰ ਸ਼ੂਗਰ ਹੋ ਗਈ, ਜਵਾਨ ਮੁੰਡਿਆਂ ਦੇ ਵਿੱਚ ਥਾਇਰਾਇਡ ਤੇ ਕੁੜੀਆਂ ਨੂੰ PCOD ਵਰਗੀਆਂ ਬਿਮਾਰੀਆਂ ਹੋ ਰਹੀਆਂ ਨੇ। ਇਹ ਜੋ ਬਿਮਾਰੀਆਂ ਨੇ ਸਭ ਲਾਈਫ ਸਟਾਈਲ ਦਾ ਨਤੀਜਾ ਹੈ। ਇਹ ਕੋਈ ਗੰਭੀਰ ਬਿਮਾਰੀਆਂ ਅਸੀਂ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਅਸੀਂ ਇਹਨਾਂ ਨੂੰ ਗੰਭੀਰ ਬਿਮਾਰੀਆਂ ਬਣਾ ਲਿਆ, ਇਹ ਗੰਭੀਰ ਬਿਮਾਰੀਆਂ ਹੈ ਨਹੀਂ। ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ ਕਿ ਇਹ ਬਿਮਾਰੀਆਂ ਤੋਂ ਬਚਣ ਲਈ ਦਵਾਈਆਂ ਦੀ ਲੋੜ ਨਹੀਂ, ਤੁਹਾਨੂੰ ਸਹੀ ਖਾਣ ਪੀਣ ਦੀ ਲੋੜ ਹੈ। ਉਹਦੇ ਪ੍ਰਤੀ ਹੀ ਅਸੀਂ ਸਾਰਾ ਕੁਝ ਕਰ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ nihaal singh wala ਦੇ ਸਾਰੇ ਲੋਕਾਂ ਨੂੰ, 100% ਲੋਕਾਂ ਨੂੰ ਇਸ ਚੀਜ਼ ਦੇ ਨਾਲ ਅਵੇਅਰਨੈਸ ਦਿੱਤੀ ਜਾ ਸਕੇ। ਸਾਡਾ ਨਿਊਟ੍ਰੀਸ਼ਨ ਕਲੱਬ ਸਿਰਫ ਵਜ਼ਨ ਘਟਾਉਣ ਜਾਂ ਵਧਾਉਣ ਤੱਕ ਸੀਮਿਤ ਨਹੀਂ ਹੈ। ਅਸੀਂ ਇੱਥੇ ਲੋਕਾਂ ਨੂੰ ਰੋਜ਼ ਪੋਜ਼ਿਟਿਵ ਐਨਰਜੀ ਦੇ ਨਾਲ ਭਰ ਕੇ ਤੋਰਦੇ ਹਾਂ। ਦੇਖੋ, ਜੇ ਤੁਸੀਂ ਦਿਨ ਦੇ 10 ਮਿੰਟ ਵੀ ਮਾਰਨਿੰਗ ਦੇ ਪੋਜ਼ਿਟਿਵ ਐਨਰਜੀ ਵਿੱਚ ਬਤੀਤ ਕਰਦੇ ਹੋ ਤਾਂ ਤੁਹਾਡਾ ਸਾਰਾ ਦਿਨ ਉਸੇ ਪੋਜ਼ਿਟਿਵ ਐਨਰਜੀ ਨਾਲ ਬੀਤਦਾ ਹੈ। ਜਿਹੜੇ ਲੋਕ ਸਾਡੇ ਕਲੱਬ ਵਿੱਚ ਆਉਂਦੇ ਨੇ ਉਹ ਇੱਕ ਦੂਜੇ ਨੂੰ ਸਹਾਰਾ ਦਿੰਦੇ ਨੇ ਤੇ ਪੋਜ਼ਿਟਿਵ ਐਨਰਜੀ ਪ੍ਰਦਾਨ ਕਰਦੇ ਨੇ। ਉਹਦੇ ਨਾਲ ਫਰਕ ਕੀ ਪੈਂਦਾ ਹੈ ਕਿ ਜੋ ਤੁਹਾਡੇ ਘਰ ਦੇ ਕੁਛ ਰੌਲੇ ਜਾਂ ਕਿਸੇ ਦੇ ਸਟ੍ਰੈਸ ਹੈ, ਕਿਸੇ ਚੀਜ਼ ਦੀ, ਕਿਸੇ ਕੰਮ ਦੀ ਸਟ੍ਰੈਸ ਹੈ ਜਾਂ ਵਾਧੂ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਹੈ ਕੋਈ, ਉਹ ਤੋਂ ਰਿਲੀਫ ਮਿਲਦੀ ਹੈ ਲੋਕਾਂ ਨੂੰ।
ਉਹਦੇ ਨਾਲ ਲੋਕਾਂ ਦੀ ਜਿਹੜੀ ਜੀਵਨ ਸ਼ੈਲੀ ਆ, ਉਹ ਵੀ ਸੁਧਰ ਰਹੀ ਹੈ। ਉਹਦੇ ਨਾਲ ਸਾਨੂੰ ਬਹੁਤ ਪੋਜ਼ਿਟਿਵ ਤੇ ਸਹੀ ਰਿਜ਼ਲਟ ਵੀ ਮਿਲ ਰਹੇ ਨੇ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜੋ ਬਿਮਾਰੀਆਂ ਨਾਲ ਜੂਝ ਰਹੇ ਸੀ ਤੇ ਹੁਣ ਸਹੀ ਖਾਣ ਪੀਣ ਨਾਲ, ਉਹਨਾਂ ਦਾ ਲਾਈਫ ਸਟਾਈਲ ਠੀਕ ਹੋਣ ਨਾਲ ਉਹਨਾਂ ਦੀਆਂ ਉਹ ਬਿਮਾਰੀਆਂ ਤੋਂ ਰਾਹਤ ਮਿਲੀ ਹੈ ਤੇ ਬਹੁਤ ਹੀ ਵਧੀਆ ਐਨਰਜੀ ਦੇ ਨਾਲ ਉਹ ਇੱਥੋਂ ਜਾਂਦੇ ਆ ਤੇ ਵਧੀਆ ਆਪਣੀ ਜੀਵਨ ਸ਼ੈਲੀ ਬਤੀਤ ਕਰ ਰਹੇ ਨੇ। ਅਸੀਂ ਪਿਛਲੇ 6 ਮਹੀਨਿਆਂ ਤੋਂ ਨਿਹਾਲ ਸਿੰਘ ਵਾਲਾ ਦੇ ਵਿੱਚ ਸੈਂਟਰ ਚਲਾ ਰਹੇ ਹਾਂ। ਜੋ ਸਾਡੇ ਵੱਲੋਂ ਰਿਜ਼ਲਟ ਹੁਣ ਤੱਕ ਦਿੱਤੇ ਗਏ ਨੇ, ਉਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖੋਗੇ।
ਮੇਰਾ ਨਾਮ ਸੁਖਵਿੰਦਰ ਕੌਰ ਹੈ। ਮੈਂ ਨਿਹਾਲ ਸਿੰਘ ਵਾਲਾ ਦੀ ਰਹਿਣ ਵਾਲੀ ਹਾਂ ਤੇ ਮੇਰਾ ਭਾਰ 90 ਕਿਲੋ ਹੋ ਗਿਆ ਸੀਗਾ ਤੇ ਉਹਦੇ ਨਾਲ ਮੈਨੂੰ ਬੀਪੀ ਦੀ ਪ੍ਰੋਬਲਮ ਰਹਿੰਦੀ ਸੀਗੀ ਤੇ ਥੋੜੀ ਬਹੁਤੀ ਮੈਨੂੰ ਸਕਿਨ ਦੀ ਪ੍ਰੋਬਲਮ ਸੀ। ਤੇ ਮੈਂ ਹੁਣ ਤੱਕ ਮੈਂ ਆਪਦਾ 20 ਕਿਲੋ ਭਾਰ ਘੱਟ ਕੀਤਾ ਹੈ ਤੇ ਮੇਰੀ ਸਕਿਨ ਦੀ ਪ੍ਰੋਬਲਮ ਠੀਕ ਹੋ ਗਈ ਤੇ ਮੇਰੀ ਬੀਪੀ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਗਈ ਤੇ ਮੈਂ ਧੰਨਵਾਦ ਕਰਦੀ ਹਾਂ JP nutrition centre ਦਾ।
ਹਾਂਜੀ, ਮੇਰਾ ਨਾਮ ਸੁਖਜਿੰਦਰ ਕੌਰ ਹੈ ਜੀ। ਅਸੀਂ ਜਾਰਜੀਆ ਤੇ ਰਹਿੰਦੇ ਹਾਂ, 10 ਸਾਲ 11 ਸਾਲ ਹੋ ਗਏ ਸਾਨੂੰ ਉੱਥੇ ਰਹਿੰਦਿਆਂ ਨੂੰ ਤੇ ਹੁਣ ਅਸੀਂ ਇੱਥੇ ਆਏ ਸੀਗੇ, 3 ਮਹੀਨੇ ਹੋ ਗਏ ਸਾਨੂੰ ਇੱਥੇ ਆਇਆਂ ਨੂੰ। ਤੇ ਮੈਂ ਆਪਣੀ ਭਰਾ ਭਰਜਾਈ ਦੇ ਕੋਲ ਹੀ ਇੱਥੇ ਰਹਿੰਦੀ ਹੈਗੀ ਆ, ਮਾਇਕਾ ਮੇਰਾ ਇਹ। ਮੇਰੇ ਬੇਟੇ ਨੂੰ ਪ੍ਰੋਬਲਮ ਹੈ ਤੇ ਉਹ ਨਾ ਖੜ ਬੈਠ ਨਹੀਂ ਸਕਦਾ, ਉਹਨੂੰ ਮਸਲਸ ਪ੍ਰੋਬਲਮ ਕਰਕੇ weight ਬਹੁਤ ਜ਼ਿਆਦਾ ਵਧਿਆ ਵਾ ਸੀਗਾ। ਤੇ ਮੈਂ ਇਹਨਾਂ ਨੂੰ ਦੇਖਿਆ ਵੀ ਇਹ JP nutrition centre ਦੇ ਨਾਲ ਵੀ ਇੱਦਾਂ ਜੁੜੇ ਹੋਏ ਆ ਤੇ ਕਹਿੰਦੇ ਤੁਸੀਂ ਵੀ ਇਹ ਤੁਸੀਂ ਕਰਕੇ ਦੇਖੋ, ਤੇ ਅਸੀਂ ਹੁਣ ਉਹੀ ਦੇ ਰਹੇ ਆ। 2 ਮਹੀਨਿਆਂ ਦੇ ਵਿੱਚ ਉਹਦਾ 8-10 ਕਿਲੋ weight ਹੁਣ 3 ਮਹੀਨੇ ਹੋ ਗਏ, 8-10 ਕਿਲੋ weight ਉਹਦਾ ਘਟਿਆ ਵਾ ਏ। ਤੇ ਮੈਂ JP nutrition ਦਾ ਸੈਂਟਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ।
ਮੇਰਾ ਨਾਮ ਹਰਜੀਤ ਕੌਰ ਹੈ ਜੀ। ਮੈਂ ਬਿਲਾਸਪੁਰ ਤੋਂ ਬਿਲੋਂਗ ਕਰਦੀ ਹਾਂ। ਮੇਰਾ ਪਹਿਲਾਂ weight 85 kilo ਹੋ ਗਿਆ ਸੀਗਾ। ਜੋੜਾਂ 'ਚ ਦਰਦ ਰਹਿੰਦਾ ਸੀ, ਬਹੁਤ ਪ੍ਰੋਬਲਮ ਹੋਰ ਵੀ ਕਾਫੀ ਸੀਗੀਆਂ ਤੇ 3 ਮਹੀਨਿਆਂ ਦੇ ਵਿੱਚ ਮੈਂ ਆਪਣਾ 15 ਕਿਲੋ weight lose ਕੀਤਾ ਹੈ ਤੇ ਹੁਣ ਮੈਨੂੰ ਬਹੁਤ ਵਧੀਆ ਫੀਲ ਹੁੰਦਾ ਹੈ। ਬਹੁਤ ਵਧੀਆ, thank you ਕਰਦੀ ਹਾਂ JP nutrition ਦਾ, ਨਿਹਾਲ ਸਿੰਘ ਵਾਲੇ।
ਮੇਰਾ ਨਾਮ ਜਸਵਿੰਦਰ ਕੌਰ ਹੈ। ਮੈਂ ਮੋਗੇ ਸ਼ਹਿਰ ਦੀ ਰਹਿਣ ਵਾਲੀ ਹਾਂ। ਮੈਨੂੰ ਪ੍ਰੋਬਲਮ ਮੇਰੇ ਪੇਟ ਦੇ ਵਿੱਚ ਮੇਰੇ ਗੰਢਾਂ ਦੀ ਮੈਨੂੰ ਪ੍ਰੋਬਲਮ ਆ ਰਹੀ ਸੀਗੀ। ਮੇਰੇ 2 ਆਪਰੇਸ਼ਨ ਹੋ ਗਏ ਆ, ਮੈਨੂੰ ਉਹਨਾਂ ਨਾਲ ਕੋਈ ਫਰਕ ਨਹੀਂ ਪਿਆ ਗਾ। ਨਿਹਾਲ ਸਿੰਘ ਵਾਲੇ ਤੇ ਮੇਰੀ ਸਿਸਟਰ ਰਹਿ ਰਹੇ ਆ ਸੁਖਵਿੰਦਰ ਕੌਰ, ਤੇ ਵੀ ਉਹਨਾਂ ਨੇ ਮੈਨੂੰ JP club ਵਾਲਿਆਂ ਨਾਲ ਮਿਲਾਇਆ। ਉਹਨਾਂ ਨਾਲ ਮੈਨੂੰ ਸਲਾਹ ਵਗੈਰਾ ਉਹਨਾਂ ਨੇ ਮੈਨੂੰ ਦਿੱਤੀ ਤੇ ਉਹਨਾਂ ਨੇ ਨਿਊਟ੍ਰੀਸ਼ਨ ਮੈਨੂੰ ਦਿੱਤਾ। ਮੈਨੂੰ 2 ਮਹੀਨੇ ਹੋ ਗਿਆ ਲੈ ਰਹੀ ਹਾਂ। ਉਸ ਨਾਲ ਮੈਨੂੰ ਹੁਣ ਅੱਗੇ ਨਾਲ ਮੈਨੂੰ ਬਹੁਤ ਫਰਕ ਆ ਰਿਹਾ ਗਾ। ਮੈਂ JP club ਵਾਲਿਆਂ ਦਾ ਧੰਨਵਾਦ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਸਾਹਮਣੇ ਡਾਇਟੀਸ਼ੀਅਨ ਪ੍ਰੀਤੀ ਸ਼ਰਮਾ। ਤੁਸੀਂ ਦੇਖਿਆ ਉਸ ਦਿਨ ਸੈਮੀਨਾਰ ਤੇ ਕਿੰਨੀ ਸਾਰੀ ਪਿੰਡਾਂ ਵਾਲੀ ਲੇਡੀਜ਼ ਸੀਗੀਆਂ ਜਿਨ੍ਹਾਂ ਨੇ ਆਪਣਾ ਰਿਜ਼ਲਟ ਤੁਹਾਡੇ ਸਾਹਮਣੇ ਸ਼ੇਅਰ ਕੀਤਾ, ਜਿਨ੍ਹਾਂ ਨੇ ਇਹ ਦੱਸਿਆ ਕਿ ਉਹ ਕਿੰਨੀ ਜ਼ਿਆਦਾ ਪ੍ਰੋਬਲਮਸ ਚੋਂ ਨਿਕਲੀਆਂ ਨੇ। ਇੱਕ ਦੇ ਗੰਢਾਂ ਸੀਗੀਆਂ, ਕਿਸੇ ਨੂੰ ਸ਼ੂਗਰ ਹੈ, ਕਿਸੇ ਦਾ weight ਬਹੁਤ ਜ਼ਿਆਦਾ ਹੈ। ਮੈਂ ਐਂਡ 'ਚ ਇਹੀ ਕਹਿਣਾ ਚਾਹਾਂਗੀ ਕਿ ਜਿਹੜੀ ਲੇਡੀਜ਼ ਨੇ, ਖਾਸ ਕਰ ਉਹਨਾਂ ਨੂੰ ਆਪਣੀ ਸਿਹਤ ਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਉਹ ਸਾਡੇ ਸੈਂਟਰ 'ਚ ਆਉਣ, ਸਾਨੂੰ ਮਿਲਣ, ਸਾਡੇ ਰਿਜ਼ਲਟ ਉਹ ਦੇਖ ਚੁੱਕੀਆਂ ਨੇ ਤੇ ਆਪਣੀ ਜਿਹੜੇ ਤਕਲੀਫ ਨੇ ਉਹਨਾਂ ਨੂੰ ਦੂਰ ਕਰਨ। ਐਂਡ ਵਿੱਚ ਇਹ ਕਹੂੰਗੀ ਕਿ ਇੱਕ ਜਿਵੇਂ ਪੇੜ ਹੁੰਦਾ ਹੈ, ਦਰਖਤ ਹੁੰਦਾ ਹੈ, ਦਰਖਤ ਜੇ ਸਟਰੋਂਗ ਹੋਏਗਾ, ਤਾਕਤਵਰ ਹੋਏਗਾ, ਤਾਂ ਹੀ ਉਹਦੀ ਟਹਿਣੀਆਂ ਸੋਹਣੀਆਂ ਹੋਣਗੀਆਂ, ਹਰੇ ਪੱਤੇ ਹੋਣਗੇ। ਉਸੇ ਤਰ੍ਹਾਂ ਮਾਵਾਂ ਹੁੰਦੀਆਂ ਨੇ, ਫੈਮਿਲੀ ਵਿੱਚ ਕਿੰਨੀ ਜ਼ਿਆਦਾ ਸਟ੍ਰੈਸਫੁਲ ਹੁੰਦੀਆਂ ਨੇ, ਹੈ ਨਾ? ਮਾਰਨਿੰਗ ਉੱਠਣਾ, ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਬੱਚਿਆਂ ਨੂੰ ਸਕੂਲ ਭੇਜਣਾ ਹੈ, then family ਨੂੰ ਉਹਨੂੰ ਖਾਣਾ ਦੇਣਾ ਹੈ, ਦੁਪਹਿਰ ਦਾ ਖਾਣਾ ਬਣਾਉਣਾ ਹੈ, ਕਿੰਨਾ ਜ਼ਿਆਦਾ ਸਟ੍ਰੈਸਫੁਲ ਹੁੰਦਾ ਹੈ। ਜਿਹੜੀ ਲੇਡੀਜ਼ ਜੌਬ ਕਰਦੀਆਂ ਨੇ, ਉਹਨਾਂ ਦਾ ਹੋਰ ਵੀ ਲਾਈਫ ਜ਼ਿਆਦਾ ਸਟਰਗਲਫੁਲ ਹੋ ਜਾਂਦੀ ਹੈ ਨਾ। ਤੇ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਇੱਥੇ 10 ਮਿੰਟ ਬੁਲਾ ਕੇ ਉਹਨਾਂ ਨੂੰ ਰਿਲੈਕਸ ਕਰਵਾਉਂਦੇ ਆ, ਉਹਨਾਂ ਨੂੰ ਪੋਜ਼ਿਟਿਵ ਵਾਈਬਸ ਦਿੰਦੇ ਆ ਤੇ ਡੇਲੀ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ। ਇਸ ਕਰਕੇ ਅਸੀਂ ਜ਼ਰੂਰ ਬੋਲਾਂਗੇ, ਤੁਸੀਂ ਨਿਹਾਲ ਸਿੰਘ ਵਾਲਾ JP nutrition ਨਾਲ ਇੱਕ ਵਾਰ ਜ਼ਰੂਰ ਸੰਪਰਕ ਕਰੋ। ਧੰਨਵਾਦ।